ਗੁਰਪ੍ਰੀਤ ਸਿੰਘ ਲਾਂਡਰਾਂ ਵਾਲਿਆਂ ਦਾ ਜਥਾ ਇਸ ਸਮੇਂ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਸਰਬੱਤ ਦੇ ਭਲੇ ਦੇਖ ਕੇ ਆਏ ਹੁਣੇ ਹੁਣੇ ਸਿਨੇਮਾ ਘਰਾਂ ਦੇ ਵਿੱਚ, ਤੇ ਕਿੱਦਾਂ ਦਾ ਲੱਗਿਆ ਤੇ ਕੀ ਮਾਹੌਲ ਰਿਹਾ ਅੰਦਰ?
ਦੇਖੋ, ਇੱਕ ਬਹੁਤ ਵੱਡਾ ਸੰਦੇਸ਼ ਜੋ ਗੁਰੂ ਨਾਨਕ ਦੇ ਦਰ ਦਾ ਹੈਗਾ ਆ। ਰੋਜ਼ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਫਿਲਮ 'ਚ ਵੀ ਜਦੋਂ ਗ੍ਰੰਥੀ ਸਿੰਘ ਪੁੱਛਦੇ ਆ ਵੀ ਅਰਦਾਸ ਕਾਹਦੀ ਕਰਵਾਉਣੀ ਆ, ਆਪਾਂ ਰੋਜ਼ ਕਈ ਵਾਰੀ ਗੁਰੂ ਕੇ ਵਜ਼ੀਰ ਤੋਂ ਅਰਦਾਸ ਕਰਵਾਉਂਦੇ ਆ ਵੀ ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਉਹ ਕਹਿੰਦੇ ਅਰਦਾਸ ਸਰਬੱਤ ਦੇ ਭਲੇ ਦੀ। ਤੇ ਦੂਜੀ ਗੱਲ, ਜੋ ਅੱਜ ਸਮਾਜਿਕ ਰਿਸ਼ਤਿਆਂ 'ਚ ਗਿਰਾਵਟਾਂ ਆ ਰਹੀਆਂ ਨੇ, ਬੜੀਆਂ ਦਰਾੜਾਂ ਪੈ ਚੁੱਕੀਆਂ, ਮਤਲਬ ਚਾਹੇ ਪਿਓ ਤੇ ਪੁੱਤ ਦਾ ਰਿਸ਼ਤਾ, ਚਾਹੇ ਧੀ ਦਾ ਰਿਸ਼ਤਾ, ਤੇ ਉਹਨਾਂ ਰਿਸ਼ਤਿਆਂ ਨੂੰ ਇਹ ਫਿਲਮ ਜੋੜਨ ਦਾ ਕੰਮ ਕਰੂਗੀ ਤੇ ਇੱਕ ਨਵਾਂ ਮੀਲ ਪੱਥਰ ਗੱਡ ਕੇ ਜਾਊਗੀ। ਬੜੀ ਇਮੋਸ਼ਨਲ ਤੇ ਹਾਰਟ ਟੱਚਿੰਗ ਮੂਵੀ ਆ ਤੇ ਬਹੁਤ ਬਖੂਬੀ ਢੰਗ ਦੇ ਨਾਲ ਬਣਾਈ ਗਈ ਹੈ।
ਅੱਛਾ, ਇੱਕ ਚੀਜ਼ ਨਾ ਗੁਰਪ੍ਰੀਤ ਘੁੱਗੀ ਜੀ ਪਹਿਲੀ ਫਿਲਮ ਦੇ ਸਟਾਰਟਿੰਗ ਤੇ ਕਹਿੰਦੇ ਨੇ, ਕਹਿੰਦੇ ਅਸੀਂ ਰੱਬ ਨੂੰ ਸੁੱਖਾਂ ਦਾ ATM ਮੰਨ ਲਿਆ, ਪਰ ਉਹਦੇ ਦੁੱਖ ਤਾਂ ਆਪਾਂ ਦੇਖਦੇ ਨਹੀਂ। ਉਹ ਚੀਜ਼ ਨੂੰ ਕਿਵੇਂ ਰਿਲੇਟੇਬਲ ਰੱਖਦੇ ਹੋ?
ਹਾਂਜੀ, ਜੋ ਇੱਥੋਂ ਗੁਰੂ ਨਾਨਕ ਦਾ ਦਰ ਦਾ ਸਿਧਾਂਤ ਆ ਨਾ, ਉਹ ਤਾਂ ਵੇਖੋ, ਜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਗੱਲ ਕਰੀਏ, ਤੱਤੀਆਂ ਤਵੀਆਂ ਤੇ ਬਹਿ ਕੇ ਵੀ ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨਿਆ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਆ, ਆਪਾਂ ਇਹ ਜ਼ਿੰਦਗੀ ਉਹਦੇ ਭਾਣੇ 'ਚ ਬਤੀਤ ਕਰਨੀ ਹੈ। ਜਦੋਂ ਐਡੇ ਵੱਡੇ ਵੱਡੇ ਘੱਲੂਘਾਰੇ ਹੋ ਗਏ, ਸਾਡੇ 35,000 ਘੱਲੂਘਾਰੇ 'ਚ ਸ਼ਹੀਦ ਹੋ ਗਏ, ਉਦੋਂ ਵੀ ਅਰਦਾਸ ਇਹੀ ਕੀਤੀ ਵੀ ਚਾਰ ਪਹਿਰ ਤੇਰੇ ਭਾਣੇ 'ਚ ਬਤੀਤ ਹੋਏ, ਰਾਤਰੀ ਆਪਣੇ ਸੁੱਖਾਂ 'ਚ ਬਤੀਤ ਕਰੋ। ਤੇ ਇਹੀ ਸਾਡਾ ਗੁਰੂ ਨਾਨਕ ਦੇ ਦਰ ਦਾ ਸਿਧਾਂਤ ਹੈ।
ਅੱਛਾ, ਨਾਨਕ ਦੁਖੀਆ ਸਭ ਸੰਸਾਰ, ਕਹਿੰਦੇ ਰੱਬ ਤੋਂ ਸਾਨੂੰ ਮੰਗਣਾ ਨਹੀਂ, ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਮੰਗਦੇ ਆ। ਤੇ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ, ਅੱਜ ਅੰਦਰ ਦਾ ਮਾਹੌਲ ਸੀਗਾ ਜਿਹੜਾ, ਉਹ ਤੁਸੀਂ ਨੇ ਕੀ ਦੇਖਿਆ? ਤੇ ਕਿਉਂਕਿ ਇੱਕ ਵੱਖਰੀ ਜਿਹੀ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ, ਇੱਕ ਜਿਵੇਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਚੀਜ਼ ਨੂੰ ਵੀ ਕਿਤੇ ਨਾ ਕਿਤੇ ਆਪਾਂ ਅੰਦਰ ਦੇਖਦੇ ਰਵਾਂਗੇ ਕਿ ਕਿਤੇ ਨਾ ਕਿਤੇ ਨਾਲ ਚੜ੍ਹਦੀ ਕਲਾ ਦਿਖਾਈ ਗਈ ਹੈ, ਕਿਤੇ ਨਾ ਕਿਤੇ ਦੁੱਖ ਦਿਖਾਏ ਗਏ ਨੇ। ਤਾਂ ਕਿੱਦਾਂ ਦਾ ਮਾਹੌਲ ਸੀਗਾ ਅੰਦਰ?
ਦੇਖੋ, ਮਾਹੌਲ ਇਮੋਸ਼ਨਲ ਵੀ, ਜਦੋਂ ਇਮੋਸ਼ਨਲ ਸੀਨ ਆਉਂਦੇ ਸੀ, ਲੋਕੀ ਇਮੋਸ਼ਨਲ ਵੀ ਹੁੰਦੇ ਸੀ, ਚੜ੍ਹਦੀ ਕਲਾ ਦੀ ਗੱਲ ਹੁੰਦੀ ਸੀ, ਜੈਕਾਰੇ ਵੀ ਲੱਗਦੇ ਸੀ। ਤੇ ਇਹ ਸੱਚਾਈ ਵੀ ਆ ਵੀ ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਬਸ ਉਹਦੇ ਭਾਣੇ 'ਚ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ ਤੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਹਰ ਇੱਕ ਦਾ ਭਲਾ ਸੋਚਣਾ ਚਾਹੀਦਾ।
ਕਿਰਦਾਰ ਕਿਸ ਦਾ ਪਸੰਦ ਆਇਆ ਸਭ ਤੋਂ ਵੱਧ?
ਕਿਰਦਾਰ ਦੇਖੋ, ਸਾਰਿਆਂ ਨੇ ਆਪੋ ਆਪਣੀ ਜਗ੍ਹਾ ਬਹੁਤ ਸੋਹਣਾ ਕਿਰਦਾਰ ਨਿਭਾਇਆ, ਚਾਹੇ ਬਾਈ ਗੁਰਪ੍ਰੀਤ ਘੁੱਗੀ ਹੈ, ਚਾਹੇ ਕਮਲਜੀਤ ਪ੍ਰਿੰਸ ਆ, ਚਾਹੇ ਬਾਈ ਗਿੱਪੀ ਗਰੇਵਾਲ ਆ, ਮਤਲਬ ਸਾਰੀ ਟੀਮ ਨੇ ਬਹੁਤ ਸੋਹਣਾ ਵਰਕ ਕੀਤਾ ਹੈ।
ਕਿਆ ਬਾਤ ਹੈ। ਸਾਰੇ ਕਿਤੇ ਨਾ ਕਿਤੇ ਨਾਮ ਲੈ ਰਹੇ ਸੀਗੇ ਕਿਤੇ ਨਾ ਕਿਤੇ, ਪਰ ਤੁਸੀਂ ਨੇ ਸਾਂਝੀ ਗੱਲ ਕੀਤੀ ਹੈ ਕਿ ਸਾਰੀ ਟੀਮ ਦਾ ਕੰਮ ਹੈ।
ਸਾਰੇ ਦੇਖੋ, ਇਹ ਟੀਮ ਵਰਕ ਹੁੰਦਾ ਆ ਕੋਈ ਵੀ ਆ ਕੰਮ, ਤੇ ਸਾਰੀ ਟੀਮ ਨੇ ਕੰਮ ਸੋਹਣਾ ਕੀਤਾ, ਸਾਰੀ ਟੀਮ ਨੂੰ ਹੀ ਮੁਬਾਰਕ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਲੱਗੀ ਫਿਲਮ?
ਭਾਜੀ, ਜੇ ਮੇਰਾ ਪਰਸਨਲ ਵਿਊ ਲੈਣਾ ਤਾਂ ਸੱਚੀ ਬੜੀ ਵਧੀਆ ਫਿਲਮ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਰਿਵਾਰ ਸਮੇਤ ਦਿਖਾਓ ਨਾ ਫਿਲਮ। ਇਹ ਚੰਗੀਆਂ ਫਿਲਮਾਂ ਨੇ। ਜੇ ਪੰਜਾਬੀ ਸਿਨੇਮਾ ਇੱਧਰ ਵੱਲ ਨੂੰ ਆ ਰਿਹਾ ਤਾਂ ਆਪਾਂ ਵੀ ਸਹਿਯੋਗ ਦਈਏ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।